ਜੀ ਕਿਰਨ ਜੀ, ਤੁਸੀਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਲਿਆ ਜੀ ਤੁਹਾਡਾ ਇਸ ਫਿਲਮ ਨਾਲ ਜੁੜ ਕੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ। ਤੇ ਸਰ, ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਅ, ਮੇਰੀ ਖੁਦ ਦੀ ਕੰਪਨੀ ਦੀ ਫਿਲਮ ਹੈ ਜੋ ਕਿ ਸਾਡੀ ਕੰਪਨੀ ਨੇ ਪ੍ਰੋਡਿਊਸ ਕੀਤੀ ਹੈ ਤੇ ਸਟੋਰੀ ਵੀ ਮਤਲਬ ਸਾਡੇ ਰਾਈਟਰ ਨੇ ਸਭਾ ਵਰਮਾ ਜੀ, ਤੇ ਅਸੀਂ ਮਿਲ ਜੁਲ ਕੇ ਇਹਨੂੰ ਫਿਲਮ ਨੂੰ ਇੱਥੇ ਲੈ ਕੇ ਆਏ ਹਾਂ। ਸਾਡੇ ਐਕਟਰ ਸਾਡੇ ਨਾਲ ਪ੍ਰੀਤ ਜੀ, ਸੈਬੀ ਸੂਰੀ ਜੀ ਜੋ ਇੱਥੇ ਨਹੀਂ ਆ ਪਾਏ, ਕੱਲ੍ਹ ਤੋਂ ਜੁਆਇਨ ਕਰ ਰਹੇ ਨੇ ਸਾਨੂੰ, ਤੇ ਸਾਡੇ ਗੁਰਮੀਤ ਜੀ ਸਾਡੇ।
ਥੋੜਾ ਲਾਊਡ ਬੋਲੋ।
ਅੱਛਾ, ਫਿਲਮ।
ਮਾਈਕ
ਨਹੀਂ ਨਹੀਂ, ਠੀਕ ਠੀਕ ਹੈ, ਉਹ ਬੋਲੇ ਜਿੱਦਾਂ ਫਿਲਮ 'ਚ ਬੋਲੇ।
ਇਹ ਫਿਲਮ 'ਚ ਤਾਂ ਮਾਈਕ ਮੂਈਕ ਇੱਥੇ ਲੱਗੇ ਹੁੰਦੇ ਨੇ, ਉੱਥੇ ਤੁਸੀਂ ਐ ਬੋਲਦੇ ਜਮਾਂ ਹੀ।
ਜਿੱਦਾਂ ਫਿਲਮ 'ਚ ਬੋਲੇ ਹੋ ਨਾ, ਉਦਾਂ ਬੋਲੋ।
ਉਹ ਕਰੈਕਟਰ ਚ ਆ ਜਾਓ ਮਾੜਾ ਜਿਹਾ। ਨਹੀਂ, ਉਹ ਪ੍ਰੀਤ ਵਾਲੇ ਕਰੈਕਟਰ ਚ ਆ ਜਾਓ ਮਾੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਿਰਨ ਸ਼ੇਰਗਿੱਲ ਹੈ ਜੀ। ਵਧੀਆ ਮੈਂ ਐਕਸਪੀਰੀਅੰਸ ਕੀਤਾ, ਲਾਈਕ ਇੱਕ ਫੈਮਿਲੀ ਵਰਗੋ ਸਾਰਿਆਂ ਨੇ ਸਾਥ ਦਿੱਤਾ। ਸਾਡੀ ਆਪਣੀ ਕੰਪਨੀ ਦੀ ਫਿਲਮ ਹੈ ਸ਼ਾਲੀਮਾਰ ਪ੍ਰੋਡਕਸ਼ਨ ਦੀ, ਤੇ ਸਾਡੇ ਪ੍ਰੋਡਿਊਸਰ ਨੇ ਤਿਲੋਕ ਕੋਠਾਰੀ ਜੀ ਜੋ ਬੰਬੇ ਤੋਂ ਨੇ, ਤੇ ਸਾਡੇ ਡਾਇਰੈਕਟਰ ਨੇ ਬਾਲੀਵੁੱਡ ਤੇ ਹੀ ਨੇ ਸੁਜਾਦ ਇਕਬਾਲ ਖਾਨ ਜੀ। ਤੇ ਇਹ ਇੱਕ ਫੈਮਿਲੀ ਫਿਲਮ ਹੈ ਸਰ, ਅਸੀਂ ਫੈਮਿਲੀ ਵਾਂਗੂ ਇਹਦੇ ਵਿੱਚ ਕੰਮ ਕੀਤਾ। ਗੁਰਮੀਤ ਜੀ ਸਾਡੇ ਮਾਣਯੋਗ, ਇਹਨਾਂ ਨੇ ਸਾਡਾ ਮਿਊਜ਼ਿਕ ਇੰਨਾ ਵਧੀਆ ਦਿੱਤਾ ਹੈ, ਸਾਨੂੰ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਡਾ ਮਿਊਜ਼ਿਕ ਬਣਾਇਆ ਸਾਡੀ ਫਿਲਮ ਦਾ। ਤੇ ਸਾਡੇ ਮੈਮ ਸਿਮਰਨ ਭਾਰਦਵਾਜ ਜੀ ਤੇ ਹੋਰ ਵੀ ਜਿਹੜੇ ਸਿੰਗਰ ਹੈਗੇ ਨੇ, ਹਸ਼ਮਤ ਸੁਲਤਾਨਾ ਜੀ ਤੇ ਜੈਸਮਿਨ ਅਖਤਰ ਜੀ, ਕਮਲ ਖਾਨ ਜੀ, ਸਾਰਿਆਂ ਨੇ ਬਹੁਤ ਵਧੀਆ ਸਾਨੂੰ ਗਾਣੇ ਦਿੱਤੇ ਨੇ ਤੇ ਉਹਨਾਂ ਦਾ ਮਿਊਜ਼ਿਕ ਸਰ ਨੇ ਬਣਾਇਆ, ਗੁਰਮੀਤ ਜੀ ਨੇ। ਤੇ ਸਾਨੂੰ ਇਹੀ ਲੱਗਦਾ ਕਿ ਇਸ ਫਿਲਮ ਦੇ ਵਿੱਚ ਜੋ ਮਿਊਜ਼ਿਕ ਨੇ ਜੋ ਕੰਮ ਕੀਤਾ ਹੈ, ਉਹ ਅਸੀਂ ਮਤਲਬ ਇਹਨਾਂ ਦੇ ਦੇਣਦਾਰ ਰਵਾਂਗੇ। ਇਹਨਾਂ ਨੇ ਬਹੁਤ ਵਧੀਆ ਮਿਊਜ਼ਿਕ ਦਿੱਤਾ ਹੈ ਸਾਨੂੰ। ਤੇ ਸਾਡੀ ਫਿਲਮ ਦੇ ਵਿੱਚ ਸਾਡੇ ਰਿਸਪੈਕਟਡ ਸ਼ਿਵਿੰਦਰ ਮਹਿਲ ਜੀ, ਮਲਕੀਤ ਰੌਣੀ ਜੀ, ਸਾਡੇ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਜੀ, ਗੁਰਪ੍ਰੀਤ ਭੰਗੂ ਮੈਮ ਜੀ, ਸਾਰਿਆਂ ਨੇ ਇੱਕ ਫੈਮਿਲੀ ਵਾਂਗੂ ਸਾਡਾ ਸਾਥ ਦਿੱਤਾ ਹੈ। ਅਸੀਂ ਇਹਦੇ ਵਿੱਚ ਕੰਮ ਕੀਤਾ ਫਿਲਮ ਦੇ ਵਿੱਚ। ਮੈਂ ਬਹੁਤ ਜ਼ਿਆਦਾ ਇਹਨਾਂ ਦੀ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੈਨੂੰ ਮੌਕਾ ਮਿਲਿਆ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਫਿਲਮ ਦਾ ਕੈਰੈਕਟਰ ਵੀ ਮੇਰਾ ਇੱਕ ਪੇਂਡੂ ਜਿਹੀ ਕੁੜੀ ਦਾ ਕੈਰੈਕਟਰ ਹੈ ਜੋ ਕਿ ਲਾਈਕ ਇੱਕਦਮ ਮਤਲਬ ਕਦੇ ਵੀ ਉਹ ਕਦੇ ਵੀ ਲੜ ਸਕਦੀ ਹੈ, ਬਸ ਉਹਨੂੰ ਮਜਨੂੰ ਹੀ ਚਾਹੀਦਾ ਇਸ ਫਿਲਮ ਦੇ ਵਿੱਚ। ਤੇ ਸਾਡੀ ਜਿਹੜੀ ਦੂਜੀ ਐਕਟਰ ਹੈਗੇ ਨੇ ਸਾਡੇ ਨਾਲ ਸੈਬੀ ਸੂਰੀ ਜੀ, ਹੁਣ ਸਾਨੂੰ ਦੋਨਾਂ ਨੂੰ ਮਜਨੂੰ ਚਾਹੀਦਾ। ਤੇ ਹੁਣ ਅਸੀਂ ਬਾਈ ਮਾਰਚ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਆਹੀ ਕਵਾਂਗੇ ਕਿ ਤੁਸੀਂ ਥੀਏਟਰ 'ਚ ਆਓ ਤਾਂ ਕਿ ਸਾਨੂੰ ਦੱਸੋ ਕਿ ਤੁਹਾਨੂੰ ਸਾਡੀ ਫਿਲਮ ਕਿਵੇਂ ਦੀ ਲੱਗੀ। ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੇ ਦੋਨਾਂ 'ਚੋਂ ਮਜਨੂੰ ਕਿਹਦਾ ਹੋਇਆ।
ਕੀ ਕਹਿਣਾ ਚਾਹੋਗੇ, ਫਿਲਮ ਦੇ ਵਿੱਚ ਕੀ ਖਾਸ ਲੈ ਕੇ ਆਏ ਆ? ਪਹਿਲਾਂ ਵੀ ਤੁਸੀਂ ਬਹੁਤ ਹਿੱਟ ਗੀਤ ਦਿੱਤੇ ਨੇ ਪੰਜਾਬ ਨੂੰ, ਅੱਜ ਕੀ ਖਾਸ ਦੇ ਵਿੱਚ?
ਸਭ ਤੋਂ ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਥੋੜਾ ਜਿਹਾ ਲਾਊਡ ਕਰ।
ਮੈਂ ਪਾਣੀ ਮੰਗਿਆ ਸੀ, ਪਾਣੀ ਨਹੀਂ ਆਇਆ, ਆਵਾਜ਼ ਨਹੀਂ ਨਿਕਲ ਰਹੀ। ਹਾਂਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਿਮਰਨ ਭਾਰਦਵਾਜ। ਤੇ ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੇ ਹਿੱਟ ਦਿੱਤੇ ਹੈ, ਉਹ ਹਿੱਟ ਦੇ ਪਿੱਛੇ ਮੇਰਾ ਹੱਥ ਨਹੀਂ ਹੈ। ਸਭ ਤੋਂ ਪਹਿਲੇ ਹੱਥ ਹੈ ਬਾਬਾ ਜੀ ਦਾ, ਦੂਸਰੇ ਨੰਬਰ ਤੇ ਹੱਥ ਹੈਗਾ ਗੁਰਮੀਤ ਜੀ ਦਾ, ਜਿਨ੍ਹਾਂ ਨੇ ਮੈਨੂੰ ਚਾਂਸ ਦਿੱਤਾ, ਕਿਉਂਕਿ ਚਾਂਸ ਬਹੁਤ ਵੱਡੀ ਗੱਲ ਹੁੰਦੀ ਹੈ। ਸਿੰਗਰਸ ਬਹੁਤ ਨੇ, ਬਹੁਤ ਸਾਰਾ ਕੰਪੀਟੀਸ਼ਨ ਹੈ, ਬਟ ਉਹਨੂੰ ਚਾਂਸ ਦੇਣਾ ਬਹੁਤ ਵੱਡੀ ਗੱਲ ਹੈ। ਇੱਕ ਉਮੀਦ ਜਗਾਉਣਾ, ਕਿਸੇ ਦੀ ਆਵਾਜ਼ ਨੂੰ ਡੰਮੀ ਰਿਕਾਰਡ ਕਰਨਾ ਵੀ ਬਹੁਤ ਵੱਡੀ ਗੱਲ ਹੈ। ਨਹੀਂ ਤੇ ਸਾਡੇ ਤੋਂ ਬਹੁਤ ਵੱਡੇ ਵੱਡੇ ਲੋਕ ਹੈ ਜਿਹੜੇ ਅੱਛਾ ਗਾਉਂਦੇ ਹੈ, ਸਾਰੇ ਹੀ ਅੱਛਾ ਗਾਉਂਦੇ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਲੇਕਿਨ ਉਸਨੂੰ ਪਰਖ ਕੇ ਉਹਨੂੰ ਚਾਂਸ ਦੇਣਾ, ਉਸਨੂੰ ਸਹੀ ਜਗ੍ਹਾ 'ਤੇ ਪਲੇਸਮੈਂਟ ਦੇਣੀ, ਉਹਦੇ ਲਈ thank you so much, thank you, thank you so much Gurmeet ji. ਅਤੇ ਮੈਂ ਗੱਲ ਕਰਾਂਗੀ ਇਸ ਪਿਕਚਰ ਦੀ। ਪਿਕਚਰ ਦਾ ਕਨਸੈਪਟ ਬਹੁਤ ਅੱਛਾ ਹੈ, ਇੱਕ ਪਿਆਰ ਵਾਲਾ ਕਨਸੈਪਟ ਹੈ। ਹੁਣੇ ਤੁਸੀਂ ਪੁੱਛ ਰਹੇ ਸੀ ਕਿ ਪਿਆਰ ਸੱਚਾ ਹੁੰਦਾ ਜਾਂ ਨਹੀਂ ਹੁੰਦਾ, ਤੁਸੀਂ ਇੱਕ ਲਾਈਨ ਪੁੱਛੀ ਸੀ, ਅਤੇ ਪਿਆਰ ਸੱਚਾ ਹੁੰਦਾ ਹੈ, ਅਟਰੈਕਸ਼ਨ ਸੱਚਾ ਨਹੀਂ ਹੁੰਦਾ। ਜਿਹੜਾ ਲਵ ਹੈ ਉਹ ਪਿਓਰ ਹੁੰਦਾ, ਅਟਰੈਕਸ਼ਨ ਪਿਓਰ ਨਹੀਂ ਹੁੰਦਾ। ਅਟਰੈਕਸ਼ਨ ਹੁੰਦਾ ਥੋੜ੍ਹੇ ਦਿਨ ਵਾਸਤੇ, ਲਵ ਹੁੰਦਾ ਲਾਈਫ ਟਾਈਮ ਵਾਸਤੇ। ਅਤੇ ਮੈਂ ਜਿੱਥੇ ਵੇਖਿਆ ਕਿ ਆਹ ਪਿਕਚਰ ਮੈਂ ਦੇਖੀ ਹੈ ਅਤੇ ਲਾਈਫ ਟਾਈਮ ਵਾਲਾ ਪਿਆਰ ਹੀ ਹੈ, ਅਟਰੈਕਸ਼ਨ ਵਾਲਾ ਨਹੀਂ ਹੈ। ਜ਼ਰੂਰ ਜਾਇਓ ਦੇਖਣ, ਪਿਕਚਰ ਬਹੁਤ ਅੱਛੀ ਹੈ, ਬਹੁਤ ਵਧੀਆ ਪਿਕਚਰ ਹੈ।
ਜਿਹੜੀ ਸਭ ਤੋਂ ਵੱਡੀ ਗੱਲ ਹੈ ਫਿਲਮ 'ਚ, ਕੈਰੈਕਟਰ ਬਹੁਤ ਇੰਪੋਰਟੈਂਟ ਹੈ। ਪ੍ਰੀਤ ਹੋਰਾਂ ਦਾ ਕੈਰੈਕਟਰ ਤੇ ਆਪਣਾ ਕਿਰਨ ਮੈਡਮ ਇਹਨਾਂ ਦਾ ਕੈਰੈਕਟਰ, ਜਿਹੜੇ ਦੂਸਰੇ ਹੀਰੋਇਨ ਨੇ, ਤੇ ਬਾਕੀ ਸਪੋਰਟਿਵ ਸ਼ਮਿੰਦਰ ਮਾਲ ਜੀ, ਤੇ ਇਹਨਾਂ ਨੇ ਤੇ ਗੱਲ ਕਰਨਾ ਹੀ ਮੇਰੇ ਲਈ ਉਹ ਕੀ ਕਹਿੰਦੇ ਕਿ ਇਹਨਾਂ ਦੇ ਕਦਮਾਂ 'ਚ ਬਹਿਣਾ ਨਾਲ ਗੱਲ ਹੈ, ਕਿਉਂਕਿ ਇਹਨਾਂ ਦੇ ਕਦਮਾਂ 'ਚ ਬਹਿ ਜਾਈਏ ਜਾਂ ਇਹਨਾਂ ਦੀ ਗੱਲ ਕਰ ਲਈਏ, one is the same thing, ਗੱਲ ਹੀ ਨਹੀਂ ਕਰ ਸਕਦੇ ਉਹ। ਤੇ ਹੋਰ ਜਿੰਨੇ ਵੀ ਨਿਰਮਲ ਰਿਸ਼ੀ ਮੈਡਮ, ਭੰਗੂ ਮੈਡਮ, ਕਾਫੀ ਸਾਰੇ ਮਲਕੀਤ ਰੌਣੀ ਜੀ ਤੇ ਬਹੁਤ ਸਾਰੇ ਐਕਟਰ ਹੈ, ਉਹਨਾਂ ਨੇ ਇੰਨਾ ਕਮਾਲ ਦਾ, ਕਿਉਂਕਿ ਮੈਂ ਜਦੋਂ ਬੈਕਗਰਾਉਂਡ ਕਰਦਾ ਤੇ ਸਾਨੂੰ ਫਿਲਮ ਪੂਰੀ ਸਾਹਮਣੇ ਸਮਝ ਆ ਜਾਂਦੀ ਹੈ। ਸੋ ਇਹਨਾਂ ਸਾਰਿਆਂ ਦਾ ਬਹੁਤ ਜ਼ਬਰਦਸਤ ਰੋਲ ਹੈ। ਸਿੰਗਰਸ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਜਿੱਦਾਂ ਮੈਂ ਕਿਹਾ ਉੱਦਾਂ ਨੇ ਉਹਨਾਂ ਨੇ ਸਪੋਰਟ ਕੀਤਾ, ਗਾਣਾ ਗਾਇਆ। ਕਈ ਵਾਰ ਆਹ ਵੀ ਗੱਲ ਹੁੰਦੀ ਹੈ ਨਾ ਕਿ ਇੱਕ ਸਿੰਗਰ ਕਹਿੰਦਾ ਜੀ ਮੈਂ ਲੈਣਾ ਹੀ ਪੰਜ ਲੱਖ ਰੁਪਏ ਗਾਣਾ ਗਾਉਣ ਦਾ, ਤੇ ਮੇਰੇ ਕਹਿਣ ਤੇ ਕੀ ਪਤਾ ਉਹ ਫ੍ਰੀ ਤੇ ਗਾ ਕੇ ਚਲਾ ਜਾਏ, ਬਹੁਤ ਵੱਡੀ ਗੱਲ ਹੈ। ਸੋ ਆਹ ਵੀ ਸਪੋਰਟ ਹੁੰਦਾ ਸਿੰਗਰਾਂ ਦਾ। ਸੋ ਉਹਨਾਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ, ਤੇ ਸਭ ਤੋਂ ਵੱਡਾ ਧੰਨਵਾਦ ਹੈ ਜੀ ਤੁਹਾਡਾ ਮੀਡੀਆ ਦਾ। ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਰੇ ਇਸ ਪਿਕਚਰ ਨੂੰ ਇੰਨੀ ਕੁ ਪ੍ਰਮੋਟ ਕਰੋ, ਇੰਨੀ ਕੁ ਪ੍ਰਮੋਟ ਕਰੋ ਕਿ ਘੱਟ ਤੋਂ ਘੱਟ ਤੁਹਾਡੇ ਮੀਡੀਆ ਰਾਹੀਂ ਆਹ ਪਿਕਚਰ 'ਚ ਲੋਕੀ ਬਾਈ ਤਰੀਕ ਨੂੰ ਪਹੁੰਚ ਜਾਣ। ਦੱਸਣਾ ਦੇਖੋ, ਸ਼ਮਿੰਦਰ ਮਾਲ ਸਰ ਜਿਹੜੇ ਇਹਨਾਂ ਨੇ ਜੋ ਗੱਲ ਕਹਿਤੀ ਹੈ ਕਿ ਪਹਿਲੇ ਵੀ ਮਿਊਜ਼ਿਕ ਦਾ ਜੋ ਪਾਰਟ ਹੁੰਦਾ ਸੀ ਸੱਤਰ ਤੀਹ ਪਰਸੈਂਟ, ਤੇ ਅੱਜ ਵੀ ਉਹੀ ਹੈ, ਅੱਜ ਜ਼ਿਆਦਾ ਹੋ ਗਿਆ, ਅੱਸੀ ਪਰਸੈਂਟ ਮਿਊਜ਼ਿਕ ਹੈ ਤੇ ਵੀਹ ਪਰਸੈਂਟ ਫਿਲਮ ਹੈ, ਠੀਕ ਹੈ ਨਾ। ਤੁਸੀਂ ਕੋਈ ਵੀ ਹਿਸਟਰੀ ਚੁੱਕ ਕੇ ਵੇਖ ਲਓ, ਮੈਨੂੰ ਲੱਗਦਾ ਮੈਨੂੰ ਡੇਢ ਸੌ ਤੋਂ ਉੱਪਰ ਫਿਲਮਾਂ ਮੈਂ ਕਰ ਲਈਆਂ ਤੇ ਤੇਈ ਸੌ ਚੌਵੀ ਸੌ ਗਾਣਾ YouTube ਦੇ ਉੱਤੇ ਐਲਬਮਸ ਕਰ ਲਈਆਂ। ਇੰਨਾ ਸਿੰਗਰ ਗਵਾਇਆ ਦੋ ਹਜ਼ਾਰ ਇੱਕ ਤੋਂ, ਇੰਨਾ ਹਿੱਟ ਮਾਰਿਆ। ਲੌਂਗ ਲਾਚੀ ਜੋ ਪਹਿਲਾ ਗਾਣਾ ਬਣਿਆ ਸੀ ਇੱਕ ਪੁਆਇੰਟ ਪੰਜ ਬਿਲੀਅਨ, ਉਹ ਸਾਡੇ ਨਾਂ ਤੇ ਆ ਗਿਆ। ਅੱਜ ਦੀ ਡੇਟ 'ਚ ਇੱਕ ਗਾਣਾ ਚੱਲ ਰਿਹਾ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਉਹ ਗਾਣੇ ਨੇ ਇੰਟਰਨੈਟ ਕਹਿੰਦੇ ਬ੍ਰੇਕ ਕਰਤਾ।
ਉਹ ਕਹਿੰਦੇ ਇੰਟਰਨੈਟ ਬ੍ਰੇਕ ਕਰਤਾ ਉਸ ਗਾਣੇ ਨੇ। ਸੋ ਉਹ ਮੇਰਾ ਦੋ ਹਜ਼ਾਰ ਪੰਜ ਦਾ ਗਾਣਾ ਸੀ। ਸੋ ਉਹ ਗਾਣਾ ਹੁਣ ਚੱਲ ਰਿਹਾ ਦੁਬਾਰਾ। ਤੇ ਗਾਣਾ ਇੱਦਾਂ ਦੀ ਚੀਜ਼ ਹੈ ਜੋ ਤੁਹਾਨੂੰ ਇੱਕਦਮ ਨਾਲ ਅਟੈਕ ਕਰਦਾ। ਗਾਣੇ ਨੂੰ ਸੁਣ ਕੇ ਘੱਟ ਤੋਂ ਘੱਟ ਸ਼ੁੱਕਰਵਾਰ ਨੂੰ ਤੁਸੀਂ ਫਰਾਈਡੇ ਨੂੰ ਜਦੋਂ ਫਿਲਮ ਲੱਗਦੀ ਹੈ ਤਾਂ ਤੁਸੀਂ ਫਿਲਮ 'ਚ ਜ਼ਰੂਰ ਪਹੁੰਚਦੇ ਹੋ, ਯਾਰ ਗਾਣਾ ਵਧੀਆ, ਇੱਕ ਵਾਰ ਗਾਣਾ ਵੇਖਦੇ ਹਾਂ ਤੇ ਫਿਲਮ ਚੰਗੀ ਹੋਏਗੀ। ਫਿਲਮ 'ਚ ਜਿਹੜਾ ਸਾਡਾ ਕੈਪਟਨ ਆਫ the ship ਹੈ ਸਜਾਦ ਖਾਨ ਸਾਹਿਬ, ਜਿਨ੍ਹਾਂ ਨੇ ਫਿਲਮ ਬਣਾਈ ਹੈ, ਡਾਇਰੈਕਟਰ ਜਿਹੜੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਮੈਂ ਇਸ ਫਿਲਮ ਤੋਂ ਕਾਫੀ ਟਾਈਮ ਤੋਂ ਸ਼ੁਰੂ ਤੋਂ ਜੁੜਿਆ। ਕਈ ਵਾਰ ਫਿਲਮ ਜਦੋਂ ਅਸੀਂ ਪਹਿਲੀ ਵਾਰ ਵੇਖੀ ਦੀ ਹੈ ਤੇ ਇੱਕ ਬੰਦੇ ਨੂੰ ਚੰਗੀ ਨਹੀਂ ਲੱਗਦੀ, ਫਿਰ ਦੂਸਰੇ ਬੰਦੇ ਨੂੰ ਚੰਗੀ ਨਹੀਂ ਲੱਗਦੀ। ਮੈਨੂੰ ਵੀ ਬੁਲਾਇਆ ਗਿਆ, ਮੌਕਾ ਦਿੱਤਾ ਗਿਆ, ਤੁਸੀਂ ਫਿਲਮ ਵੇਖੋ, ਤੇ ਮੈਂ ਕੁਝ ਗੱਲਾਂ ਕੀਤੀਆਂ ਕਿ ਹਾਂ ਅਗਰ ਇੱਦਾਂ ਕਰ ਲਈਏ, ਤੇ ਇਹਨਾਂ ਨੇ ਜਰਾ ਜਿਹਾ ਵੀ ਕੰਪਰੋਮਾਈਜ਼ ਨਹੀਂ ਕੀਤਾ ਫਿਲਮ ਤੇ। ਦੁਬਾਰਾ ਪਿਕਚਰ ਨੂੰ ਜਿੱਥੇ ਸ਼ੂਟ ਕਰਨਾ ਉੱਥੇ ਸ਼ੂਟ ਕੀਤਾ, ਜਿੱਥੇ ਪਿਕਚਰ ਨੂੰ ਹੋਰ ਛੋਟਾ ਕਰਨਾ ਛੋਟਾ ਕਰਨਾ, ਵੱਡਾ ਕਰਨਾ, ਗਾਣਾ ਦੁਬਾਰਾ ਸ਼ੂਟ ਕਰਨਾ, ਗਾਣਾ ਦੁਬਾਰਾ ਮੈਂ ਕਿਹਾ ਅਗਰ ਆਹ ਗਾਣਾ ਵਧੀਆ ਨਹੀਂ ਬਣਿਆ ਕੋਈ ਹੋਰ ਗਾਣਾ ਬਣਾ ਲਈਏ, ਉਹ ਸ਼ੂਟ ਕਰ ਲਈਏ। ਇਹਨਾਂ ਨੇ ਕਿਸੇ ਵੀ ਥਾਂ 'ਤੇ ਕੰਪਰੋਮਾਈਜ਼ ਨਹੀਂ ਕੀਤਾ। ਤੇ ਫਿਲਮ ਕੰਪਰੋਮਾਈਜ਼ ਵਾਲੀ ਫਿਲਮ ਨਹੀਂ ਹੈ, ਛੋਟੇ ਬਜਟ ਦੀ ਜ਼ਰੂਰ ਹੈ, ਲੇਕਿਨ ਫਿਲਮ 'ਚ ਕੁਛ ਹੈ। ਤੇ ਹਾਂਜੀ, ਇੱਕ ਗਾਣਾ ਮੈਂ ਗਾਇਆ ਸੀ, ਪੰਜਾਬ ਦਾ ਗਾਣਾ, ਮੈਨੂੰ ਯਾਦ ਨਹੀਂ ਪੂਰੀ ਤਰ੍ਹਾਂ, ਠੀਕ ਹੈ ਨਾ, ਤੇ ਪਤਾ ਨਹੀਂ ਗਾਣਾ ਚਲਾ ਦਿਓ ਕਿਤੇ ਲਿਪਸ ਹਿਲਾ ਦਾਂਗਾ।
ਗਾਇਆ ਵੀ ਹੈ ਤੁਸੀਂ ਇਹਦੇ 'ਚ? ਦੋ ਲਾਈਨਾਂ ਜੇ ਹੋ ਜਾਣ। ਨਹੀਂ ਨਹੀਂ, ਸੁਣ
ਹਾਂਜੀ, ਗਾਣਾ ਗਾਣਾ ਨਹੀਂ, ਲਾਈਵ ਲਾਈਵ ਗਾ ਦਿੰਦੇ ਆ, ਗਾਣਾ ਚਲਾ ਗਾਣਾ ਚਲਾ ਦਿਓ ਯਾਰ ਮਾੜਾ ਜਿਹਾ, ਉਹ ਬਹੁਤ ਟਾਈਮ ਹੋ ਗਿਆ ਗਾਣਾ। ਸਦਕੇ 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 ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ, ਮੈਂ ਸਦਕੇ ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ, ਮੈਂ ਸਦਕੇ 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 ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ। ਸੋ ਇੱਦਾਂ ਦਾ ਇੱਕ ਗਾਣਾ ਸੀ। ਤੇ ਬਾਕੀ ਹੋਰ ਜਿਹੜਾ ਇੱਕ ਅਕੰਪਨਿਸਟ ਦੇ ਤੌਰ 'ਤੇ ਗਾਣਾ ਗਾਇਆ, ਜਿਹੜੇ ਗਾਣੇ ਅੱਛੇ ਗਾਣ ਵਾਲੇ ਨੇ, ਸਿਮਰਨ ਭਾਰਦਵਾਜ, ਜਿਨ੍ਹਾਂ ਨੇ ਲੌਂਗ ਲਾਚੀ ਟੂ ਗਾਣਾ ਗਾਇਆ ਸੀ, ਉਹਨਾਂ ਨੇ ਇਸ ਪਿਕਚਰ 'ਚ ਦੋ ਤਿੰਨ ਗਾਣੇ ਗਾਏ ਨੇ। ਮੈਨੂੰ ਲੱਗਦਾ ਤਕਰੀਬਨ ਜਿੰਨੇ ਫੀਮੇਲ ਦੇ ਨੇ ਉਹ ਇਹਨਾਂ ਨੇ ਗਾਏ ਆ, ਜਿਹੜੇ ਕਿਰਨ ਸ਼ੇਰਗਿੱਲ ਦੇ ਉੱਪਰ ਜਾਂ ਦੂਸਰੀ ਜਿਹੜੀ ਹੀਰੋਇਨ ਨੇ ਉਹਨੇ ਉੱਤੇ ਸ਼ੂਟ ਨੇ। ਹਸ਼ਮਤ ਸੁਲਤਾਨਾ ਜੀ ਨੇ ਗਾਣਾ ਗਾਇਆ, ਨਛੱਤਰ ਗਿੱਲ ਹੋਰਾਂ ਨੇ ਗਾਣਾ ਗਾਇਆ, ਕਮਲ ਖਾਨ ਹੈ, ਜੈਸਮੀਨ ਅਖਤਰ, ਉਹਨਾਂ ਦਾ ਵੀ ਇੱਕ ਗਾਣਾ ਬਹੁਤ ਅੱਛਾ, ਇੱਕ ਮੋਮਬੱਤੀ ਕਰਕੇ ਗਾਣਾ ਹੈ ਤੇ ਉਹ ਅੱਜ ਰਿਲੀਜ਼ ਹੈ, ਤੇ ਉਹ ਗਾਣਾ ਵੀ ਸੁਣਿਓ, ਗਾਣਾ ਅੱਛਾ ਹੈ। ਸੋ ਕੁੱਲ ਮਿਲਾ ਕੇ ਜਿਹੜਾ ਮਿਊਜ਼ਿਕ 'ਤੇ ਜਿੰਨੀ ਕੁ ਮਿਹਨਤ ਮੈਂ ਕਰ ਸਕਦਾ ਸੀ, ਕਿਸਮਤ ਪਿਕਚਰ ਦਾ ਬੈਕਗਰਾਊਂਡ ਕੀਤਾ ਸੀ, ਜੋ ਉਹ ਉਹਦੇ ਵਿੱਚ ਜਿੱਦਾਂ ਅਸੀਂ ਸੋਚਿਆ ਸੀ ਕਿ ਪਿਕਚਰ ਚੱਲੇਗੀ, ਤੇ ਮੈਨੂੰ ਲੱਗਦਾ ਬੈਕਗਰਾਊਂਡ ਵਜੋਂ ਵੀ ਆ ਪਿਕਚਰ ਬੈਕਗਰਾਊਂਡ ਮਿਊਜ਼ਿਕ ਵੀ ਕੀਤਾ, ਤੇ ਤੁਸੀਂ ਬੈਕਗਰਾਊਂਡ ਵਜੋਂ ਵੀ ਮਿਊਜ਼ਿਕ ਸੁਣੋਗੇ। ਕਿਉਂਕਿ ਹੁਣ ਮੈਂ ਮੇਨ ਤੁਹਾਨੂੰ ਪੁਆਇੰਟ ਮੁੱਦਾ ਕੀ ਕਹਿਣਾ ਚਾਹੁੰਦਾ, ਗਾਣੇ ਸਾਰੇ ਬਣਾਉਂਦੇ ਆ ਲੋਕ, ਬਹੁਤ ਬੰਦੇ ਗਾਣੇ ਬਣਾਉਂਦੇ ਆ, ਗਾਣੇ ਚੱਲਦੇ ਵੀ ਹੈ, ਕਈ ਗਾਣੇ ਨਹੀਂ ਚੱਲਦੇ ਆ, ਲੇਕਿਨ ਬੈਕਗਰਾਊਂਡ ਮਿਊਜ਼ਿਕ ਜਿਹੜਾ ਫਿਲਮ ਦਾ ਹੁੰਦਾ ਹੈ, ਉਹ ਤੋਂ ਬਗੈਰ ਫਿਲਮ ਕੁਛ ਨਹੀਂ।
ਆ ਅੱਜ ਵੀ ਹੈ, ਪਹਿਲੇ ਵੀ ਸੀ। ਜਦੋਂ ਤੋਂ ਫਿਲਮ ਦਾ ਦਹਾਕਾ ਸ਼ੁਰੂ ਹੋਇਆ, ਉਦੋਂ ਤੋਂ ਲੈ ਕੇ ਅੱਜ ਤੱਕ ਬੈਕਗ੍ਰਾਉਂਡ ਮਿਊਜ਼ਿਕ ਤੋਂ ਬਗੈਰ ਫਿਲਮ ਨਾ ਕੋਈ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਰਾਅ ਫੁਟੇਜ ਪਿਕਚਰ ਦੀ ਵਿਖਾਤੀ ਜਾਏ, ਕੋਈ ਵੀ ਬੰਦਾ ਕਹੇਗਾ ਪਿਕਚਰ ਕੀ ਹੈ, ਸਮਝ ਨਹੀਂ ਆ ਰਹੀ। ਸੋ ਬੈਕਗ੍ਰਾਉਂਡ ਇਸ ਪਿਕਚਰ ਦਾ ਬਹੁਤ ਕਮਾਲ ਦਾ ਹੋਇਆ। ਇੱਕ ਇੱਕ ਚੀਜ਼ ਤੇ ਮਿਹਨਤ ਕੀਤੀ ਗਈ ਹੈ, ਇੱਕ ਇੱਕ ਸੀਨ ਤੇ ਮਿਹਨਤ ਕੀਤੀ ਗਈ ਹੈ। ਬਾਕੀ ਆ ਹੈ ਕਿ ਉਹਦਾ ਆਸਰਾ ਚਾਹੀਦਾ, ਓਟ ਆਸਰਾ। ਕੀ ਪਤਾ ਰਾਤੋਂ ਰਾਤ ਦੋ ਦਿਨ ਚ ਸਾਗਰ ਦੀ ਵਹੁਟੀ, ਸਮਝ ਨਹੀਂ ਆਇਆ ਉਹ ਗਾਣਾ ਕਿੱਥੋਂ ਨਿਕਲਿਆ, ਕਿੱਥੋਂ ਬਾਹਰ ਆਇਆ, ਉਹਨੇ ਇੰਟਰਨੈਟ ਬ੍ਰੇਕ ਹੀ ਕਰਕੇ ਰੱਖਤਾ। ਮੈਂ ਆਪਣੀ ਜ਼ਿੰਦਗੀ 'ਚ, ਮੈਨੂੰ ਚੌਵੀ ਸਾਲ ਹੋ ਗਏ ਜੇ ਮਿਊਜ਼ਿਕ ਕਰਦੇ, ਤੇ ਦੋ ਹਜ਼ਾਰ ਉਹ ਤੋਂ ਪਹਿਲੇ ਇੱਕ ਫੁੱਲਾਂ ਵਾਲੀ ਰਜਾਈ ਗਾਣਾ ਕੀਤਾ ਸੀ, ਉਹ ਬੜਾ ਸੁਪਰ ਹਿੱਟ ਗਾਣਾ ਹੋਇਆ ਸੀ। ਲੇਕਿਨ ਆਹ ਗਾਣਾ ਮੈਂ ਜਦੋਂ ਕੀਤਾ ਟੀ ਸੀਰੀਜ਼ ਲਈ, ਤੇ ਆਹ ਗਾਣਾ ਉਦੋਂ ਠੀਕ ਠਾਕ ਸੀ। ਤੇ ਆਹ ਦੋ ਤਿੰਨ ਦਿਨਾਂ ਦੇ ਅੰਦਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕੋਈ ਵੀ ਬੰਦਾ ਆਪਣੀ ਰੀਲ ਚੈੱਕ ਕਰੋ ਤੇ ਇੱਕ ਰੀਲ ਤੋਂ ਬਾਅਦ ਅਗਰ ਸਾਗਰ ਦੀ ਵਹੁਟੀ ਰੀਲ ਨਾ ਆਏ, ਹਰ ਰੀਲ 'ਚ ਸਾਗਰ ਦੀ ਵਹੁਟੀ ਆਏਗਾ। ਤੇ ਸ਼ਾਇਦ ਬਾਈ ਤਰੀਕ ਨੂੰ ਇਦਾਂ ਹੀ ਹੋਏ ਕਿ ਲੋਕੀ ਇੱਕ ਵਾਰੀ ਫਿਲਮ ਵੇਖ ਕੇ ਜਾਣ ਤੇ ਮਾਊਥ ਪਬਲਿਸਿਟੀ ਦੇ ਨਾਲ ਲੋਕੀ ਲੋਕੀ ਕਹਿ ਦੇਣ ਕਿ ਮਜਨੂੰ ਫਿਲਮ ਹੀ ਵੇਖਣ ਜਾਣੀ।
ਹਾਂ, ਮਜਨੂੰ ਮਜਨੂੰ ਦੀ ਵਹੁਟੀ ਆ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਔਰ ਸਾਡੀ ਸਾਡੀ ਸਾਰੀ ਟੀਮ ਵੱਲੋਂ ਗੁਰੂ ਰਾਮਦਾਸ ਨਗਰੀ ਦੇ ਮੀਡੀਆ ਨੂੰ ਬਹੁਤ ਹੀ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕੀ ਬਾਤ!
ਤੇ ਤੁਸੀਂ ਅਕਸਰ ਜਦੋਂ ਜਦੋਂ ਵੀ ਅਸੀਂ ਇੱਥੇ ਆਉਂਦੇ ਰਹੇ ਹਾਂ, ਤੁਸੀਂ ਬਹੁਤ ਸਾਥ ਦਿੱਤਾ ਹੈ। ਮੈਂ ਤਾਂ ਇਹ ਬਹੁਤ ਪਹਿਲਾਂ ਤੋਂ ਜੁੜਿਆ ਬਹੁਤ ਪਹਿਲਾਂ ਤੋਂ ਜੁੜਿਆ ਹੋਇਆ, ਕਿਉਂਕਿ ਮੈਨੂੰ ਉਹ ਦੱਸਣਾ ਹੀ ਪੈਂਦਾ ਹੁੰਦਾ ਕਿ ਮੈਂ ਮੇਰੀ ਸ਼ੁਰੂਆਤ ਐਜ਼ ਹੀਰੋ ਉੱਨੀ ਸੌ ਇਕਾਸੀ 'ਚ ਪਹਿਲੀ ਸ਼ੂਟਿੰਗ ਕੀਤੀ ਸੀ ਅਸੀਂ ਅੰਮ੍ਰਿਤਸਰ, ਪਟਵਾਰੀ ਫਿਲਮ ਦਾ ਨਾਂ ਸੀ।
ਹਾਂ, ਅੱਛਾ, ਪਟਵਾਰੀ।
ਤੇ ਮੈਂ ਤਾਂ ਭੁੱਲ ਨਹੀਂ ਸਕਦਾ, ਕਿਉਂਕਿ ਮੈਨੂੰ ਤਾਂ ਇੱਕ ਕਿਸਮ ਦਾ ਮੇਰਾ ਤਾਂ ਇਸ ਲਾਈਨ ਦੇ ਵਿੱਚ ਬਰਥ ਹੋਇਆ ਉਦੋਂ। So thank you very much. ਰਹੀ ਗੱਲ ਫਿਲਮਾਂ ਦੀ, ਫਿਲਮਾਂ ਤਾਂ ਬਣਦੀਆਂ ਰਹਿੰਦੀਆਂ, ਬਣਦੀਆਂ ਰਹੀਆਂ। ਮੈਂ ਹੁਣ ਤੱਕ ਸਾਢੇ ਤਿੰਨ ਸੌ ਦੇ ਕਰੀਬ ਫਿਲਮਾਂ ਕਰ ਚੁੱਕਿਆ ਹਾਂ, ਹਿੰਦੀ, ਪੰਜਾਬੀ, ਮਲਿਆਲਮ, ਤਾਮਿਲ, ਤੇਲਗੂ ਵਗੈਰਾ ਸਭ। ਸੋ ਹਰ ਬੰਦਾ, ਹਰ ਪ੍ਰੋਡਿਊਸਰ ਫਿਲਮ ਬਣਾਉਂਦਾ ਹੈ ਜਦੋਂ ਵੀ, ਉਹਦੇ ਦਿਮਾਗ 'ਚ ਇੱਕ ਚੀਜ਼ ਹੁੰਦੀ ਹੈ, ਇੱਕ ਤਾਂ ਦੋ ਤਿੰਨ ਚੀਜ਼ਾਂ ਨਾਲ ਜੁੜੀਆਂ ਹੁੰਦੀਆਂ ਕਿ ਇੱਕ ਤਾਂ ਉਹਨੂੰ ਸ਼ੌਕ ਹੁੰਦਾ ਹੈ ਕਿ ਵੀ ਫਿਲਮ ਬਣਾਈਏ ਆਪਣੇ ਕਲਚਰ ਦੀ, ਆਪਣੇ ਪੰਜਾਬੀਅਤ ਦੀ। ਦੂਸਰਾ, ਹਰ ਪ੍ਰੋਡਿਊਸਰ ਜ਼ਰੂਰ ਇਹ ਉਮੀਦ ਕਰਦਾ ਕਿ ਵੀ ਮੈਂ ਕੁਛ ਨਾ ਕੁਛ ਇਹਦੇ ਵਿੱਚੋਂ ਕਮਾਵਾਂ, ਕਿਉਂਕਿ ਇਹ ਚੈਰਿਟੀ ਦੇ ਨਾਲ ਤਾਂ ਵਾਸਤੇ ਤਾਂ ਕੋਈ ਫਿਲਮ ਕੋਈ ਵੀ ਨਹੀਂ ਬਣਾਉਂਦਾ, ਨਾਟ ਏ ਸਿੰਗਲ ਵਨ, ਇਹ ਤੁਸੀਂ ਸਾਰੇ ਜਾਣਦੇ ਆ। ਸੋ ਫਿਲਮ ਅੱਛੀ ਬਣੀ ਹੈ, ਇੱਕ ਬੈਲੈਂਸ ਬਜਟ ਦੇ ਵਿੱਚ ਬਣੀ ਹੈ, ਕੋਈ ਛਲਾਂਗਾਂ ਨਹੀਂ ਮਾਰੀਆਂ, ਕੋਈ ਇੱਧਰ ਨਹੀਂ ਉੱਧਰ ਨਹੀਂ, ਹਰ ਬੰਦਾ ਚੰਗੀ ਫਿਲਮ ਬਣਾਉਂਦਾ ਹੈ ਆਪਣੇ ਵੱਲੋਂ। ਤਾਂ ਜਿਵੇਂ ਸਾਡੇ ਹੀਰੋ ਨੇ ਦੱਸਿਆ ਕਿ ਹਰ ਬੰਦਾ ਆਪਣੇ ਵਾਸਤੇ ਸ਼ੋਲੇ ਫਿਲਮ ਬਣਾ ਕੇ ਚੱਲਦਾ ਵੀ ਮੇਰੀ ਫਿਲਮ ਸੁਪਰ ਡੁਪਰ ਹਿੱਟ ਹੋਵੇ। ਇੱਕ ਚੀਜ਼ ਜੋ ਮੈਂ ਇੰਨੇ ਟਾਈਮ ਦੇ ਵਿੱਚ ਮਹਿਸੂਸ ਕੀਤੀ ਹੈ ਕਿ ਜਿਹੜੇ ਸਾਡੇ ਕਿਰਦਾਰ ਹੈ, ਅਸੀਂ ਇਹਦੇ ਵਿੱਚ ਅਸੀਂ ਹਰ ਉਹਦੇ ਵਿੱਚ ਨਏ, ਮਤਲਬ ਡਬਲ ਜ਼ਿੰਦਗੀ ਜੀਂਦੇ ਹਾਂ। ਜਿਹੜੇ ਕਿਰਦਾਰ ਹੁੰਦੇ ਨੇ, ਜੋ ਵੀ ਇਹਦੇ ਫਿਲਮਾਂ 'ਚ ਕੰਮ ਕਰਦੇ ਨੇ, ਇੱਕ ਤਾਂ ਉਹਨਾਂ ਦਾ ਜੋ ਘਰੇਲੂ ਜਿਸ ਤਰ੍ਹਾਂ ਦੇ ਵਿੱਚ ਉਹਨਾਂ ਦਾ ਰੂਟੀਨ ਹੈ ਵਰਕ ਜ਼ਿੰਦਗੀ ਦਾ, ਅਤੇ ਦੂਸਰਾ ਫਿਲਮਾਂ ਦੇ ਵਿੱਚ ਅਸੀਂ ਆਉਂਦੇ ਹਾਂ, ਕਰਦੇ ਹਾਂ। ਪਰ ਫਿਲਮ ਦਾ ਹਿੱਟ ਹੋਣਾ ਸਭ ਤੋਂ ਪਹਿਲਾਂ ਫਾਇਦਾ ਹੁੰਦਾ ਹੈ ਪ੍ਰੋਡਿਊਸਰ ਨੂੰ, ਡਾਇਰੈਕਟਰ ਨੂੰ ਅਤੇ ਹੀਰੋ ਹੀਰੋਇਨ ਨੂੰ। ਫਿਰ ਨਾਲ ਜੁੜ ਜਾਂਦੀਆਂ ਚੀਜ਼ਾਂ ਵੀ ਇਹਦੇ ਵਿੱਚ ਫਿਲਮ ਵੀ ਸਭ ਕੁਛ ਹੈ ਅਤੇ ਕਿਹਦਾ ਕਿਰਦਾਰ ਕਿਹਨੇ ਕਿਵੇਂ ਨਿਭਾਇਆ, ਕਿਉਂਕਿ ਇਹ ਸਾਰਾ ਕੰਬੀਨੇਸ਼ਨ ਹੈ ਬਣਿਆ ਹੋਇਆ ਜ਼ਿੰਦਗੀ ਦੇ ਵਿੱਚ। ਜਦੋਂ ਵੀ ਕੋਈ ਚੀਜ਼ ਉੱਠਦੀ ਹੈ, ਉਹਦੇ ਨਾਲ ਸਾਰੀਆਂ ਚੀਜ਼ਾਂ ਜੁੜੀਆਂ ਹੁੰਦੀਆਂ। ਤੁਸੀਂ ਵੀ ਦੇਖਦੇ ਆ ਅਕਸਰ ਇੱਕ ਫਿਲਮ ਹੀ ਹਿੱਟ ਨਹੀਂ ਹੁੰਦੀ, ਸਾਰਾ ਕੁਝ ਪੂਰੀ ਯੂਨਿਟ ਹਿੱਟ ਹੋ ਜਾਂਦੀ ਹੈ, ਡਾਇਰੈਕਟਰ ਹਿੱਟ ਹੋ ਜਾਂਦਾ ਹੈ, ਪ੍ਰੋਡਿਊਸਰ ਦੀ ਲੱਗੀ ਹੋਈ ਲਾਗਤ ਉਹਨੂੰ ਵਾਪਸ ਆ ਜਾਂਦੀ ਹੈ। ਸੋ ਅਸੀਂ ਵੀ ਇਹ ਫਿਲਮ ਬਣਾਈ ਹੈ ਸਾਰਿਆਂ ਨੇ ਮਿਲ ਕੇ, ਬਹੁਤ ਅੱਛੀ ਟੀਮ ਹੈ, ਡਾਇਰੈਕਟਰ ਬਹੁਤ ਅੱਛਾ ਹੈ ਅਤੇ ਪ੍ਰੋਡਿਊਸਰ ਬਟ ਨੈਚੁਰਲ ਅੱਛਾ ਹੋਏਗਾ ਅਤੇ ਤੁਹਾਡੇ ਸਾਹਮਣੇ ਅੱਜ ਇੱਥੇ ਤੱਕ ਲੈ ਕੇ ਆਇਆ। ਰਾਈਟਰ ਨੇ ਬਹੁਤ ਆਪਣੀ ਜ਼ਰੂਰਤ ਤੋਂ ਜ਼ਿਆਦਾ ਮਿਹਨਤ ਕੀਤੀ ਹੈ। ਰਹੀ ਗੱਲ ਮਿਊਜ਼ਿਕ ਦੀ, ਜੇ ਆਪਾਂ ਅੱਜ ਤੋਂ ਤੀਹ ਪੈਂਤੀ ਚਾਲੀ ਸਾਲ ਵੀ ਪਿੱਛੇ ਚਲੇ ਜਾਈਏ ਤੇ ਵਿਦਆਊਟ ਮਿਊਜ਼ਿਕ ਫਿਲਮ ਨਹੀਂ ਹੁੰਦੀ। ਪੁਰਾਣੇ ਟਾਈਮ 'ਤੇ ਦੇਖ ਲਓ, ਫਿਲਮਾਂ ਜਿੰਨੀਆਂ ਵੀ ਆਉਂਦੀਆਂ ਸੀਗੀਆਂ, ਅਸੀਂ ਤੇ ਉਦੋਂ ਛੋਟੇ ਛੋਟੇ ਸੀ ਜਦੋਂ ਰਫੀ ਸਾਹਿਬ, ਇੱਥੇ ਤੱਕ ਆਸ਼ਾ ਭੋਂਸਲੇ ਜੀ, ਸਾਰੇ ਕੁਛ ਹੋਰ ਸਿੰਗਰ ਵੀ ਆਉਂਦੇ ਸੀਗੇ ਨਾਲ ਨਾਲ। ਉਦੋਂ ਮਿਊਜ਼ਿਕ ਦਾ ਮੈਂ ਤੇ ਇਹ ਕਹਾਂਗਾ ਕਿ ਸਿਕਸਟੀ ਫੋਰਟੀ ਨਹੀਂ, ਸੈਵਨਟੀ ਫੋਰਟੀ, ਸੈਵਨਟੀ ਥਰਟੀ ਦਾ ਯੋਗਦਾਨ ਹੁੰਦਾ ਹੁੰਦਾ ਸੀਗਾ। ਤੁਸੀਂ ਪੁਰਾਣੀਆਂ ਫਿਲਮਾਂ ਚੱਕ ਕੇ ਦੇਖ ਲਓ, ਅੱਜ ਵੀ ਉਹ ਗਾਣੇ ਜ਼ਿੰਦਾ ਨੇ। ਅੱਜ ਵੀ ਜਦੋਂ ਗਾਣੇ ਵੱਜਦੇ ਆ ਤਾਂ ਆਦਮੀ ਇੱਕ ਵਾਰ ਰੁਕ ਜਾਂਦਾ ਹੈ। ਹੁਣ ਤੁਸੀਂ ਤਾਂ ਸਾਰੇ you are all young blood, ਆਪਣੇ ਪੇਰੈਂਟਸ ਨੂੰ, ਤੁਹਾਡੇ ਫਾਦਰ, ਉਹਨਾਂ ਨੂੰ ਕਦੇ ਪੁੱਛਣਾ ਕਿ ਉਦੋਂ ਤੁਹਾਡੇ ਟਾਈਮ ਦੇ ਵਿੱਚ ਕਿਸ ਤਰ੍ਹਾਂ, ਉਹ ਤੁਹਾਨੂੰ ਦੱਸਣਗੇ। ਉਹਨਾਂ ਦੇ ਤਾਂ ਇੱਥੇ ਤੱਕ ਹੈ ਕਿ ਗਾਣੇ ਵੀ ਯਾਦ ਹੋਣਗੇ ਕਿ ਉਹ ਗਾਣਾ ਉਦੋਂ ਇਹ ਹੋਇਆ ਸੀ, ਉਹ ਹੋਇਆ ਸੀ।
ਇੱਦਾਂ ਹੀ ਹੁੰਦਾ ਜੀ, ਜਦੋਂ ਥੋੜ੍ਹਾ ਵੀ ਕਿਤੇ ਪਲੇ ਹੁੰਦਾ, ਉਹਨਾਂ ਨੂੰ ਸਾਰੇ ਗਾਣੇ ਯਾਦ ਹੁੰਦੇ।
ਹਾਂ, ਸੋ ਮਿਊਜ਼ਿਕ ਦਾ ਬਹੁਤ ਵੱਡਾ ਪਾਰਟ ਹੈ ਮੇਰੇ ਸਾਹਮਣੇ, ਲੇਕਿਨ ਉਹਦੇ ਨਾਲ ਨਾਲ ਲਿਖਣ ਵਾਲਿਆਂ ਦੀ ਵੀ ਬਹੁਤ ਅੱਛੀ ਯੋਗਤਾ ਸਾਬਤ ਹੁੰਦੀ ਹੈ ਕਿ ਅਗਰ ਉਹਨੇ ਅੱਛੇ ਸ਼ਬਦ ਪਰੋਏ ਹੈ, ਯਾਨੀ ਕਿ ਪੋਇਟਰੀਕਲ ਹੈ, ਫਿਰ ਉਹਨੂੰ ਤਾਂ ਬਾਅਦ ਦੇ ਵਿੱਚ ਹੀ ਮਿਊਜ਼ਿਕ ਡਾਇਰੈਕਟਰ ਉਹਦੀ ਧੁਨ ਦੇ ਵਿੱਚ ਔਰ ਸਿੰਗਰ ਵੀ ਕਿਹਨੂੰ ਸੂਟ ਕਰਦਾ ਹੈ, ਕੌਣ ਵਧੀਆ ਗਾ ਸਕਦਾ ਹੈ, ਕਿਹਦੇ 'ਤੇ ਪਿਕਚਰਾਈਜ਼ ਕਰਨਾ ਹੈ, ਅਤੇ ਹਰ ਬੰਦੇ ਦਾ ਆਪਣਾ ਆਪਣਾ ਪਾਰਟ ਹੈ। ਮਿਊਜ਼ਿਕ ਡਾਇਰੈਕਟਰ ਦਾ ਇਹਦੇ ਵਿੱਚ ਬਹੁਤ ਵੱਡਾ ਪਾਰਟ ਹੁੰਦਾ ਹੈ।
ਉਹਨੇ ਪੂਰਾ ਅਰੇਂਜ ਕਰਨਾ ਮਿਊਜ਼ਿਕ ਦੇ ਨਾਲ ਨਾਲ ਕਿ ਪੂਰੀ ਟੀਮ ਨੂੰ ਜੋੜ ਕੇ ਲੈ ਕੇ ਆ ਕੇ ਇੱਥੇ ਤੱਕ ਪਹੁੰਚਾਉਣਾ is not a joke. ਸੋ ਅਸੀਂ ਸਾਰੇ ਫਿਲਮਾਂ ਬਣਾਉਂਦੇ ਆ ਰਹੇ ਹਾਂ, ਬਣਾਉਂਦੇ ਜਾਵਾਂਗੇ ਜਦੋਂ ਤੱਕ ਜਿਹਦਾ ਕਾਰਵਾਂ ਚੱਲਦਾ ਹੈ ਉਹ ਚਲਾਉਂਦਾ ਜਾਏਗਾ। ਅਸੀਂ ਐਵੇਂ ਹੀ ਤੁਹਾਡੇ ਕੋਲ ਆਉਂਦੇ ਰਹਾਂਗੇ। ਸੋ ਤੁਸੀਂ ਹੁਣ ਸਾਰੇ ਮਿਲ ਕੇ ਸਾਨੂੰ ਬਸ ਇਹ ਹੈ ਕਿ ਮੀਡੀਆ ਹੀ ਦੇ ਨਾਲ ਜੁੜੀਆਂ ਹੋਈਆਂ ਫਿਲਮ ਲਾਈਨ ਦੀਆਂ ਸਾਰੀਆਂ ਸ਼ਖਸੀਅਤਾਂ, ਪ੍ਰੋਡਿਊਸਰ, ਡਾਇਰੈਕਟਰ, ਵਟਐਵਰ। ਸੋ ਤੁਸੀਂ ਤੁਹਾਡੇ ਥਰੂ ਅਸੀਂ ਚਾਹਾਂਗੇ ਕਿ ਦਰਸ਼ਕ ਆਉਣ ਤੇ ਸਾਡੀ ਫਿਲਮ ਨੂੰ ਦੇਖਣ। ਜਿਵੇਂ ਸਾਡੀ ਹੀਰੋਇਨ ਨੇ ਥੋੜ੍ਹੀ ਦੇਰ ਪਹਿਲਾਂ ਕਿਹਾ ਵੀ ਜਿੱਥੇ ਸਾਨੂੰ ਦੱਸਣ ਕਿ ਅਸੀਂ ਕੀ ਚੰਗਾ ਕੀਤਾ ਹੈ, ਕੀ ਮਾੜਾ ਕੀਤਾ ਹੈ, ਬਲਕਿ ਸਾਨੂੰ ਇਸ ਚੀਜ਼ ਦੇ ਆਗਾਹ ਕਰਨ। So thank you very much. ਤੁਸੀਂ ਇਵੇਂ ਹੀ ਸਾਨੂੰ ਸਪੋਰਟ ਕਰਦੇ ਰਹੋ। Wish you all the best.